ਫਤਿਹ। ਸਮੂਹ ਪਟਵਾਰ ਯੂਨੀਅਨ, ਤਹਿਸੀਲਦਾਰ ਦਫ਼ਤਰ ਦੇ ਸਾਰੇ ਮੁਲਾਜ਼ਮ ਅਤੇ ਐਸਡੀਐਮ ਸਾਹਿਬ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਅਨੂ ਸ਼ਰਮਾ ਜੀ ਦੇ ਪ੍ਰਧਾਨਗੀ ਸਮਾਗਮ ਵਿੱਚ ਪਹੁੰਚੇ ਹਾਂ। ਆਪ ਸਭ ਜਾਣਦੇ ਹੋ ਵੀ ਅਨੂ ਸ਼ਰਮਾ ਜੋ ਕਿ ਪਿਛਲੇ ਸਮੇਂ ਤੋਂ ਸਾਡੀਆਂ ਤਿੰਨਾਂ ਤਹਿਸੀਲਾਂ ਦੇ ਪ੍ਰਧਾਨ ਨੇ ਅਤੇ ਆਪਣੀ ਜਿਹੜੀ ਇਹਨਾਂ ਦੀ ਕਾਰਗੁਜ਼ਾਰੀ ਬਹੁਤ ਵਧੀਆ ਹੈ। ਇਹਨਾਂ ਦੀ ਸੇਵਾ ਭਾਵਨਾ ਦਾ ਸਾਰੇ ਇਲਾਕੇ ਨੂੰ ਵੀ ਪਤਾ ਹੈ, ਕਿਉਂਕਿ ਵੱਖ-ਵੱਖ ਸੰਸਥਾਵਾਂ ਨੂੰ ਇੱਕ ਬੰਦੇ ਵੱਲੋਂ ਚਲਾਉਣਾ ਇੱਕ ਜਜ਼ਬਾ ਜਿਹੜਾ ਹੈ, ਇਹ ਬਹੁਤ ਮੁਸ਼ਕਲ ਹੁੰਦਾ ਹੈ, ਪਰ ਅਨੂ ਸ਼ਰਮਾ ਜੀ ਦਿਨ ਰਾਤ ਆਪਣਾ ਇਹ ਸੇਵਾ ਭਾਵਨਾ ਦਾ ਕੰਮ ਕਰ ਰਹੇ ਆ। ਸਾਡਾ ਜੀ ਦਾ ਸਮਰਥਨ ਕਰਦਾ ਰਿਹਾ ਹੈ, ਕਿਉਂਕਿ ਅਨੂ ਸ਼ਰਮਾ ਜੀ ਹਰ ਇੱਕ ਦੇ ਕੰਮ ਆਉਣ ਵਾਲੇ ਆ। ਇਹਨਾਂ ਦਾ ਸੁਭਾਅ ਜਿਹੜਾ ਹੈ, ਇਹਨਾਂ ਨੂੰ ਆਪਣੇ ਚਾਚਾ ਜੀ ਪ੍ਰਧਾਨ ਸਵਰਗਵਾਸੀ ਸ਼੍ਰੀ ਵਿਨੋਦ ਸ਼ਰਮਾ ਜੀ ਤੋਂ ਸੇਵਾ ਕਰਨ ਦਾ ਮਿਲਿਆ ਹੈ, ਕਿਉਂਕਿ ਇਹ ਜਿਹੜੇ ਸੇਵਾ ਦੇ ਗੁਣ ਹੁੰਦੇ ਆ, ਇਹ ਪਰਿਵਾਰ ਦੇ ਵਿੱਚੋਂ ਹੀ ਮਿਲਦੇ ਆ ਤੇ ਇਹ ਸਾਰੇ ਗੁਣ ਆ ਜਿਹੜੇ ਸਾਡੇ ਅਨੂ ਸ਼ਰਮਾ ਜੀ ਦੇ ਵਿੱਚ ਹੈਗੇ ਆ। ਅਤੇ ਅਤੇ ਆਪਣੇ ਪੱਤਰਕਾਰ ਭਾਈਚਾਰੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਹੈ ਕਿ ਉਹਨਾਂ ਨੂੰ ਇਸ ਵਾਰ ਫਿਰ।
ਜਿਹੜੇ ਆਏ ਹੋਏ ਸੱਜਣ ਮੇਰੇ ਮਿੱਤਰ, ਪਟਵਾਰ ਯੂਨੀਅਨ, ਵਸੀਕਾ ਯੂਨੀਅਨ, ਅਸ਼ਟਾਮ ਫਰੋਸ਼, ਫੋਟੋਸਟੇਟ, ਵਕੀਲ ਸਾਹਿਬਾਨ, ਐਸਡੀਐਮ ਦਫ਼ਤਰ ਵਾਲੇ, ਪੱਟੀ ਵਾਲੇ, ਝਬਾਲ ਵਾਲੇ, ਖੇਮਕਰਨ ਵਾਲੇ, ਭਿੱਖੀਵਿੰਡ ਵਾਲੇ, ਜਿੰਨੇ ਪੱਤਰਕਾਰ ਸਾਹਿਬਾਨ ਆਏ ਨੇ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਆਪਣੇ ਦਰਸ਼ਨ ਸਿੰਘ ਖਹਿਰਾ ਜੀ ਨੇ ਦੱਸਿਆ ਕਿ ਸਾਡੀ ਜਿਹੜੀ ਏਕਤਾ ਕਿੱਥੋਂ ਬਣੀ, ਸਾਡੀ ਏਕਤਾ ਉਦੋਂ ਬਣੀ ਜਦੋਂ ਸਾਡੇ ਕੋਲ ਲਖਵਿੰਦਰ ਸਿੰਘ ਤਹਿਸੀਲਦਾਰ ਇੱਥੇ ਆ ਕੇ ਭਿੱਖੀਵਿੰਡ ਲੱਗਾ। ਉਹ ਸਾਨੂੰ ਕਾਫੀ ਚਿਰ ਤੋਂ ਪਹਿਲਾਂ ਵੀ ਹਰਾਸਮੈਂਟ ਕਰਦਾ ਰਿਹਾ ਸੀ, ਅੱਗੇ ਵੀ ਦੋ ਵਾਰੀ ਆਇਆ। ਅਸੀਂ ਬੜੇ ਉਹਦੇ ਕੰਮ ਤੇ ਹਰਾਸਮੈਂਟ ਹੁੰਦੇ ਸੀ।
ਫੇਰ ਅਸੀਂ ਸਾਰੀ ਯੂਨੀਅਨ ਕਾਇਮ ਕੀਤੀ। ਯੂਨੀਅਨ ਕਾਇਮ ਹੋਣ ਦੇ ਨਾਲ ਇਹਨਾਂ ਮੈਨੂੰ ਪ੍ਰਧਾਨ ਬਣਾ ਦਿੱਤਾ। ਇਹਨਾਂ ਦੀ ਸਰਬਸੰਮਤੀ ਦੇ ਨਾਲ, ਇਹਨਾਂ ਵੀਰਾਂ ਦੇ ਸਹਿਯੋਗ ਦੇ ਨਾਲ ਮੈਂ ਭਿੱਖੀਵਿੰਡ ਕਚਹਿਰੀ ਦਾ ਪ੍ਰਧਾਨ ਬਣ ਗਿਆ। ਅਸੀਂ ਉਹਦੇ ਖਿਲਾਫ ਮੋਰਚਾ ਖੋਲ ਦਿੱਤਾ। ਸਾਨੂੰ ਜਦੋਂ ਸੁਰਿੰਦਰ ਸਿੰਘ ਦਿਓਲ ਜੀ ਪ੍ਰਧਾਨ ਜੀ ਸੀ, ਉਦੋਂ ਇਹਨਾਂ ਨੇ ਸਾਡੀ ਪੂਰੀ ਮਦਦ ਕੀਤੀ। ਪਟਵਾਰ ਯੂਨੀਅਨ ਨੇ ਸਾਰਾ ਕੰਮ ਬੰਦ ਕਰ ਦਿੱਤਾ ਕਿ ਕੋਈ ਕੰਮ ਨਹੀਂ ਸਾਡਾ ਪਟਵਾਰੀ ਕਰੂਗਾ। ਪੱਟੀ ਕਚਹਿਰੀ ਬੰਦ ਹੋ ਗਈ, ਝਬਾਲ ਕਚਹਿਰੀ ਬੰਦ ਹੋ ਗਈ, ਖੇਮਕਰਨ ਕਚਹਿਰੀ ਬੰਦ ਹੋ ਗਈ। ਰਜਿਸਟਰੀਆਂ ਕੋਈ ਨਾ ਲਿਖੇ। ਅਸੀਂ ਧਰਨਾ ਲਾ ਦਿੱਤਾ। ਸਾਡੇ ਨਾਲ ਪਟਵਾਰ ਯੂਨੀਅਨ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਰਹੀ। ਅਸੀਂ ਇੱਕ ਮੁੱਠ ਹੋ ਕੇ ਕਚਹਿਰੀਆਂ ਨੇ, ਪਟਵਾਰ ਯੂਨੀਅਨ ਨੇ, ਨੰਬਰਦਾਰ ਯੂਨੀਅਨ ਨੇ ਲੜਾਈ ਲੜੀ। ਅਸੀਂ ਉਹ ਮੋਰਚਾ ਫਤਿਹ ਕੀਤਾ। ਫਿਰ ਝਬਾਲ ਕਚਹਿਰੀ ਦੀ ਪ੍ਰਧਾਨਗੀ ਆਈ, ਖੇਮ ਕਚਹਿਰੀ ਦੀ ਪ੍ਰਧਾਨਗੀ ਆ ਗਈ। ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਪਟਵਾਰ ਯੂਨੀਅਨ ਦੇ ਸਹਿਯੋਗ ਦੇ ਨਾਲ, ਨੰਬਰਦਾਰ ਯੂਨੀਅਨ ਦੇ ਸਹਿਯੋਗ ਦੇ ਨਾਲ ਅਸੀਂ ਏਕੇ ਵਿੱਚ ਰਹੇ ਤੇ ਹਜੇ ਵੀ ਸਾਡੀਆਂ ਕਚਹਿਰੀਆਂ ਏਕੇ ਵਿੱਚ ਹੀ ਚੱਲਦੀਆਂ ਨੇ। ਏਕਾ ਬੜੀ ਸ਼ਕਤੀ ਆ, ਜੇ ਬੰਦੇ 'ਚ ਏਕਾ ਆ ਜਾਵੇ ਤੇ ਫਿਰ ਕੋਈ ਦੁਨੀਆ ਦੀ ਤਾਕਤ ਨਹੀਂ ਲਾ ਸਕਦੀ। ਪਰ ਪਟਵਾਰ ਯੂਨੀਅਨ ਨੇ ਹਰ ਵੇਲੇ ਸਾਡੇ ਨਾਲ ਮੋਢਾ ਮੋਢਾ ਜੋੜ ਕੇ ਖੜੇ ਰਹੇ ਆ। ਅਸੀਂ ਜਿੰਨੀਆਂ ਵੀ ਸੰਸਥਾਵਾਂ ਚਲਾਉਂਦੇ ਆ, ਭਗਤ ਪੂਰਨ ਸਿੰਘ ਸੁਸਾਇਟੀ ਪੱਟੀ ਤੋਂ ਜਤਿਨ ਪ੍ਰਧਾਨ ਜੀ ਨੇ ਨਾਲ ਜਿਹੜੇ ਤੇ ਸਾਰੀਆਂ ਕਚਹਿਰੀਆਂ ਸਾਡਾ ਸਹਿਯੋਗ ਕਰਦੀਆਂ ਨੇ ਤੇ ਅਸੀਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਚਲਾਉਂਦੇ ਪਏ ਆ। ਮੈਂ ਇਕੱਲਾ ਨਹੀਂ ਚਲਾ ਰਿਹਾ, ਇਹ ਸਾਰੇ ਵੀਰੇ ਮੇਰੇ ਭਰਾਵਾਂ ਦੇ ਸਹਿਯੋਗ ਨਾਲ ਸਮਾਜ ਸੇਵੀ ਸੰਸਥਾਵਾਂ ਚੱਲਦੀਆਂ ਨੇ। ਪਟਵਾਰ ਯੂਨੀਅਨ ਦੇ ਸਹਿਯੋਗ ਦੇ ਨਾਲ ਸਾਰੀਆਂ ਸੰਸਥਾਵਾਂ ਚੱਲਦੀਆਂ ਨੇ। ਅਸੀਂ ਹਰ ਵੇਲੇ ਇੱਕ ਦੂਜੇ ਨਾਲ ਰਲ ਕੇ ਚੱਲਦੇ ਆ। ਅੱਜ ਜਿੰਨੀਆਂ ਵੀ ਕਚਹਿਰੀਆਂ ਪੱਟੀ, ਖੇਮਕਰਨ, ਭਿੱਖੀਵਿੰਡ, ਝਬਾਲ, ਨੰਬਰਦਾਰ ਯੂਨੀਅਨ, ਪ੍ਰੈਸ ਯੂਨੀਅਨ, ਪੱਤਰਕਾਰ ਸਾਹਿਬਾਨ, ਐਸਡੀਐਮ ਦਫ਼ਤਰ ਦੇ ਬੰਦੇ, ਐਸਡੀਐਮ ਆਫਿਸ, ਫਰਦ ਕੇਂਦਰ, ਸਾਂਝ ਕੇਂਦਰ, ਸਾਰੀਆਂ ਹੀ ਸੰਸਥਾਵਾਂ ਸਾਰੀਆਂ ਅੱਜ ਦਫ਼ਤਰ ਇੱਥੇ ਪਹੁੰਚੇ ਨੇ। ਮੈਂ ਇਹਨਾਂ ਦੇ ਏਕੇ ਤੋਂ ਬਹੁਤ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਏਕਾ ਬਣਾ ਕੇ ਅੱਜ ਮੈਨੂੰ ਫੇਰ ਤਿੰਨਾਂ ਕਚਹਿਰੀਆਂ ਦਾ ਪ੍ਰਧਾਨ ਚੁਣ ਲਿਆ ਏ। ਇਹਨਾਂ ਦੇ ਏਕੇ ਨਾਲ ਹੀ ਮੈਂ ਪ੍ਰਧਾਨ ਬਣਦਾ ਆ ਰਿਹਾ ਵਾਂ, ਮੇਰੇ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਪ੍ਰਧਾਨ ਬਣਦਾ ਆ ਰਿਹਾ ਵਾਂ। ਕੱਲਾ ਬੰਦਾ ਕੋਈ ਤਾਕਤ ਨਹੀਂ ਹੁੰਦੀ, ਸਾਰੇ ਬੰਦੇ ਰਲ ਕੇ ਚੱਲਣ ਦੇ ਤਾਕਤ ਹੁੰਦੀ ਆ। ਮੈਂ ਇਹਨਾਂ ਕਚਹਿਰੀਆਂ ਦਾ, ਇਹਨਾਂ ਦਾ ਸਾਰੇ ਸਾਥੀਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਹੜਾ ਇਹਨਾਂ ਨੇ ਇਸ ਨਿਮਾਣੇ ਜਿਹੇ ਬੰਦੇ ਨੂੰ ਇੱਥੇ ਸਟੇਜ ਤੇ ਆਉਣ ਦਾ ਮੌਕਾ ਦਿੱਤਾ ਅਤੇ ਐਡਾ ਸਾਥ ਦਿੱਤਾ ਕਿ ਕਚਹਿਰੀਆਂ ਦੀ ਪ੍ਰਧਾਨਗੀ ਮੇਰੇ ਵਾਂਗਡੋਰ ਦੇ ਹੱਥ ਵਿੱਚ ਫੜਾ ਦਿੱਤੀ।
ਪਹੁੰਚੇ ਹੋਏ ਆ ਤੇ ਅਸੀਂ ਤੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਫਤਿਹ ਬੁਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਤਹਿਸੀਲ ਤੋਂ ਪਹਿਲਾਂ ਵੀ ਪ੍ਰਧਾਨ ਤਿੰਨ ਸਾਲ ਤੋਂ ਰਹਿ ਚੁੱਕੇ ਅਨੂ ਸ਼ਰਮਾ ਜੀ, ਤੇ ਐਤਕੀ ਵੀ ਅਸੀਂ ਸਰਬਸੰਮਤੀ ਦੇ ਨਾਲ ਅਸੀਂ ਸਾਰੇ ਹੀ ਜਿੰਨੇ ਵੀ ਸੱਜਣ ਆ ਵਸੀਕਾ ਨਵੀਸ, ਸਾਰੇ ਸਾਰੇ ਸੰਮਤੀ ਦੇ ਨਾਲ ਹੀ ਇਹਨੂੰ ਪ੍ਰਧਾਨ ਬਣਾਉਣ ਜਾ ਰਹੇ ਹਾਂ। ਐਤਕੀ ਅੱਜ ਵੀ ਸਾਡਾ ਇਹੋ ਪ੍ਰਧਾਨ ਆ ਤੇ ਗਾਂਹ ਦੇ ਆਉਣ ਵਾਲੀਆਂ ਜਿੰਨੀਆਂ ਵੀ ਹੈਗੀਆਂ ਵਾ ਚੋਣਾਂ ਹੋਣ ਜਾਂ ਜਿੱਦਾਂ ਵੀ, ਅਸੀਂ ਇਹਨਾਂ ਦੀਆਂ ਸੇਵਾਵਾਂ ਨੂੰ ਜਾਣਦੇ ਹੋਏ ਇਦਾਂ ਹੀ ਪ੍ਰਧਾਨ ਬਣਾਵਾਂਗੇ। ਹਾਂਜੀ, ਇਹ ਸਾਡੀ
ਚੋਣ ਵਿੱਚ ਇਕੱਤਰ ਹੋਏ ਤਹਿਸੀਲ ਭਿੱਖੀਵਿੰਡ ਦੇ ਵਸੀਕਾ ਨਵੀਸ, ਅਸ਼ਟਾਮ ਫਰੋਸ਼, ਟਾਈਪਿਸਟ, ਐਡਵੋਕੇਟ, ਤਹਿਸੀਲ ਝਬਾਲ ਤੋਂ, ਤਹਿਸੀਲ ਖੇਮਕਰਨ ਤੋਂ ਇਸ ਚੋਣ ਵਿੱਚ ਉਚੇਚੇ ਤੌਰ ਤੇ ਪਹੁੰਚੇ ਸਾਡੇ ਤਹਿਸੀਲ ਭਿੱਖੀਵਿੰਡ ਦੇ ਪ੍ਰਧਾਨ ਜਸਵਿੰਦਰ ਸਿੰਘ ਜੀ, ਖਹਿਰਾ ਸਾਹਿਬ ਤੇ ਸਾਰੇ ਸਾਥੀਆਂ ਨੂੰ, ਪਟਵਾਰੀਆਂ ਨੂੰ, ਕਾਨੂੰਗੋਆਂ ਨੂੰ, ਵਸੀਕਾ ਨਵੀਸ।
ਇਹ ਵਸੀਕਾ ਯੂਨੀਅਨ ਦੀ ਪਾਵਰ ਸੀ ਜਾਂ ਭਰਾਵਾਂ ਦੀ ਪਾਵਰ ਸੀ ਕਿ ਇੱਕ ਤਹਿਸੀਲਦਾਰ ਜਿਹਦੇ ਆਰਡਰ ਸਰਕਾਰ ਨੇ ਕੀਤੇ ਹੋਣ ਔਰ ਉਹਦਾ ਮਾੜੇ ਰਵੱਈਏ ਕਾਰਨ ਅਸੀਂ ਹਰ ਮਹੀਨੇ ਜਿਹੜੀ ਵਸੀਕਾ ਹੈ, ਅਸੀਂ ਲੱਖਾਂ ਕਰੋੜਾਂ ਦੀ ਜਾਇਦਾਦ ਜਿਹੜੀ ਆ ਇਹ ਟ੍ਰਾਂਸਫਰ ਕਰਦੇ ਆ ਔਰ ਰਿਕਾਰਡ ਦੇ ਵਿੱਚ ਬਹੁਤ ਬਰੀਕੀ ਵਾਲਾ ਕੰਮ ਆ ਔਰ ਸਾਡੇ ਸਾਰੇ ਭਰਾ ਜਿਹੜੇ ਤਨਦੇਹੀ ਦੇ ਨਾਲ ਕੰਮ ਕਰਦੇ ਆ। ਔਰ ਇੱਕ ਬਹੁਤ ਅੱਜ ਅੱਜ ਜਿਸ ਤਰ੍ਹਾਂ ਬਾਹਰ ਸਿਆਸਤ ਦਾ ਜ਼ੋਰ ਆ, ਹੋਰ ਮਾੜੇ ਅਨਸਰਾਂ ਦਾ ਜ਼ੋਰ ਆ, ਇਹ ਜਿਹੜੀ ਵਸੀਕਾ ਦਾ ਕੰਮ ਆ ਇਹ ਵੀ ਬਹੁਤ ਇੱਕ ਜ਼ਿੰਮੇਵਾਰੀ ਵਾਲਾ ਤੇ ਬਹੁਤ ਇੱਕ ਮਿਹਨਤ ਵਾਲਾ ਕੰਮ ਜਿਹੜਾ ਹੈ ਇਹ ਸਾਡੇ ਭਰਾ ਕਰਦੇ ਆ। ਔਰ ਯੂਨੀਅਨ ਦਾ ਇਕੱਠ ਦੀ ਮਿਸਾਲ ਪੈਰ ਹੋਰ ਲੇਬਰ ਕਰਨੀ ਬਹੁਤ ਵੱਡਾ ਇਹਨਾਂ ਨੇ ਬੀੜਾ ਚੁੱਕਿਆ। ਔਰ ਜਿੰਨੀਆਂ ਵੀ ਇਹ ਵਸੀਕਾ ਯੂਨੀਅਨ ਦੇ ਨਾਲ ਨਾਲ ਹੋਰ ਜਥੇਬੰਦੀਆਂ ਜਾਂ ਹੋਰ ਸੰਸਥਾ ਚਲਾ ਰਹੇ ਨੇ, ਉਹਦੀ ਇਹ ਆਪਣੀ ਮਿਸਾਲ ਆਪ ਨੇ, ਕਿਉਂਕਿ ਇਹ ਇੱਕ ਵਸੀਕਾ।
ਨੁਮਾਇੰਦਾ Punjab ਸਰਦਾਰ ਸੁਰਿੰਦਰ ਸਿੰਘ ਦਿਓਲ ਜੀ ਤੇ ਸਾਰੇ ਅਹੁਦੇਦਾਰਾਂ ਨੂੰ ਜੋ ਕਿ ਵਸੀਕਾ ਨਵੀਸ ਦੇ ਪਹਿਲਾਂ ਫਤਿਹ ਸਾਂਝ ਪਾਈਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਅਨੂ ਸ਼ਰਮਾ ਵੀਰ ਆਪਣਾ ਸਭ ਤੋਂ ਪਹਿਲਾਂ ਤਾਂ ਵਧਾਈ ਦਾ ਪਾਤਰ ਆ ਜੀ, ਜਿਹੜਾ ਕਿ ਤੀਜੀ ਵਾਰ ਤਿੰਨਾਂ ਤਹਿਸੀਲਾਂ ਦਾ ਪ੍ਰਧਾਨ ਬਣਨ ਜਾ ਰਹੇ ਆ। ਆਪਾਂ ਗੱਲ ਚੱਲਦੀ ਆ ਕਿ ਕੋਈ ਵੀ ਬੰਦਾ ਜਦੋਂ ਕੋਈ ਕੰਮ ਕਰਦਾ ਵਾ, ਉਹ ਦੋ ਤਰੀਕਿਆਂ ਨਾਲ ਕਰਦਾ ਜੀ, ਇੱਕ ਤੇ ਲਾਲਚ ਨਾਲ ਜਾਂ ਕੋਈ ਸ਼ੌਂਕ ਨਾਲ। ਇਹ ਸਾਡਾ ਭਰਾ ਵਾ ਜਿਹੜਾ, ਇਹ ਹਮੇਸ਼ਾ ਹੀ ਕੋਈ ਵੀ ਕੰਮ ਕਰਦਾ ਤੇ ਪੂਰੇ ਸ਼ੌਂਕ ਨਾਲ ਕਰਦਾ ਜੀ। ਇਹ ਭਰਾ ਨੂੰ ਪੂਰਾ ਜਜ਼ਬਾ ਵਾ, ਜਿੱਦਾਂ ਕਿ ਭਗਤ ਪੂਰਨ ਖੂਨਦਾਨ ਕਮੇਟੀ ਦੇ ਵਿੱਚ ਪੂਰਾ ਯੋਗਦਾਨ ਪਾ ਰਿਹਾ ਵਾ। ਅਸੀਂ ਆਸ ਕਰਦੇ ਹਾਂ ਕਿ ਸਾਡਾ ਭਰਾ ਇਦਾਂ ਹੀ ਚੜ੍ਹਦੀ ਕਲਾ ਚਾਹੁੰਦਾ ਦਾ ਜਾਇ ਕਹੀਂ। ਵਾਹਿ ਖਾਲਸਾ, ਵਾਹਿ।
ਚੋਣ ਵਿੱਚ ਇਕੱਤਰ ਹੋਏ ਤਹਿਸੀਲ ਭਿੱਖੀਵਿੰਡ ਦੇ ਵਸੀਕਾ ਨਵੀਸ, ਅਸ਼ਟਾਮ ਫਰੋਸ਼, ਟਾਈਪਿਸਟ, ਐਡਵੋਕੇਟ, ਤਹਿਸੀਲ ਝਬਾਲ ਤੋਂ, ਤਹਿਸੀਲ ਖੇਮਕਰਨ ਤੋਂ ਇਸ ਚੋਣ ਵਿੱਚ ਉਚੇਚੇ ਤੌਰ ਤੇ ਪਹੁੰਚੇ ਸਾਡੇ ਤਹਿਸੀਲ ਭਿੱਖੀਵਿੰਡ ਦੇ ਪ੍ਰਧਾਨ ਜਸਵਿੰਦਰ ਸਿੰਘ ਜੀ, ਖਹਿਰਾ ਸਾਹਿਬ ਤੇ ਸਾਰੇ ਸਾਥੀਆਂ ਨੂੰ, ਪਟਵਾਰੀਆਂ ਨੂੰ, ਕਾਨੂੰਗੋਆਂ ਨੂੰ, ਵਸੀਕਾ ਨਵੀਸ।